ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਿਛ ਹਉ ਨਹੀਂ ਕਿਛ ਆਹੇ ਨੰਬੂਰਾ। ਅਵਸਰ ਲਗਾ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪ ਨੇ ਮਾਝ ਰਾਗ ਦੀ ਜੋ ਵਾਰ ਹੈ, ਇਹਦੀ ਸੱਤਵੀਂ ਪੌੜੀ ਤੱਕ ਸੰਖੇਪ ਸ਼ਬਦ ਵਿਚਾਰ, ਸੰਖੇਪ ਵਿਆਖਿਆ ਸਰਵਣ ਕੀਤੀ ਹੈ। ਹੁਣ ਕਰੋ ਕਿਰਪਾ, ਦੇਹੋ ਆਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਉਸ ਤੋਂ ਅੱਗੇ ਆਪਾਂ ਵਿਆਖਿਆ ਸ਼ੁਰੂ ਕਰੀਏ, ਜਿੱਥੋਂ ਤੱਕ ਗੁਰੂ ਮਹਾਰਾਜ ਦਾ ਹੁਕਮ ਹੈ। ਮਹਾਰਾਜ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਵਿਆਖਿਆ ਕਰਵਾ ਲੈਣ ਜੀ। ਸ਼ਲੋਕ ਮਹੱਲਾ ਪਹਿਲਾ। ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੈ। ਅਵਲ ਔਲ ਦੀਨ ਕਰ ਮਿੱਠਾ, ਮਸਕਲ ਮਾਨਾ ਮਾਲ ਮੁਸਾਵੈ। ਸ਼ਲੋਕ ਮਹੱਲਾ ਪਹਿਲਾ। ਇਹ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ। ਇਸ ਗੁਰਬਾਣੀ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ ਇੱਕ ਸੌ ਇਕਤਾਲੀ ਤੇ ਵਰਣਨ ਕੀਤਾ ਹੈ, ਦਰਜ ਕੀਤਾ ਹੈ ਜੀ। ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੈ। ਜਿਹੜਾ ਮੁਸਲਮਾਨ, ਮੁਸਲਮਾਨ ਜਿਹੜਾ ਇਮਾਨ ਹੈ ਨਾ, ਉਹਦੇ ਨਾਲ ਜਿਹੜਾ ਬੰਦਾ ਤੁਰਿਆ, ਜਿਹਦਾ ਇਮਾਨ ਸਲਾਮਤ ਹੈ, ਉਹ ਮੁਸਲਮਾਨ ਹੈ। ਤੇ ਬੜਾ ਮੁਸ਼ਕਲ ਹੈ ਜੇ ਉਹਨੂੰ ਆਪਣਾ ਜਿਹੜਾ ਜਿੰਨਾ ਵੀ ਮੁਸੱਲਾ ਧਰਮ ਦੇ ਨਾਲ ਜਿਹੜਾ ਧਰਮੀ ਲੋਕ ਹੈ, ਜੇ ਪੂਰਾ ਆਪਣੇ ਧਰਮ ਨੂੰ, ਇਮਾਨ ਨੂੰ ਨਾਲ ਲੈ ਕੇ ਚੱਲੇ ਨਾ, ਤੇ ਫਿਰ ਉਹ ਮੁਸਲਮਾਨ ਕੁਹਾ ਸਕਦਾ ਹੈ। ਜਿਹੜਾ ਧਰਮੀ ਨਹੀਂ ਹੈ, ਉਹ ਮੁਸਲਮਾਨ ਨਹੀਂ ਕੁਹਾ ਸਕਦਾ ਆਪਣੇ ਆਪ ਨੂੰ ਜੀ। ਅਵਲ ਔਲ ਦੀਨ ਕਰ ਮਿੱਠਾ, ਮਸਕਲ ਮਾਨਾ ਮਾਲ ਮਸਾਵੈ। ਜੋ ਦੀਨ ਹੈ ਨਾ, ਜਿਹੜਾ ਗਰੀਬ ਆ, ਉਹਨਾਂ ਦਾ ਹਿੱਤ ਕਰੇ ਤੇ ਆਪਣਾ ਦੀਨ ਆ, ਧਰਮ ਆ ਜਿਹੜਾ, ਪਹਿਲਾਂ ਉਹਨੂੰ ਮਿੱਠਾ ਕਰਕੇ ਮੰਨੇ। ਪਰਮਾਤਮਾ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੇ। ਮਸ ਕਲ ਜਿਹੜੀ ਕਾਲੀ, ਜਿਹੜਾ ਮਨ ਦੇ ਉੱਤੇ ਮਸ ਜੰਮੀ ਹੋਈ ਹੈ, ਮਨ ਕਾਲਾ ਹੋਇਆ ਪਿਆ ਏ, ਉਹਦੇ ਤੇ ਜਿੰਨਾ ਵੀ ਮੈਲ ਲੱਗੀ ਹੈ ਨਾ, ਮਾਲ ਮੁਸਾਵੇ, ਮਾਲ ਆ ਜਿਹੜਾ ਉਹਨੂੰ ਲਟਾ ਦੇਵੇ। ਜਿੰਨਾ ਵੀ ਉਹਦੇ ਤੇ ਜੰਗਾਲ ਲੱਗਾ, ਮਸਕਲੇ ਹੋਏ ਜੰਗਾਲੀ, ਉਹ ਜਿੰਨਾ ਵੀ ਆਪਣਾ ਮਾਇਆ ਮੋਹ ਦਾ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਣ ਪਾਹੋ। ਜਿੰਦਰਾ ਜਿਸ ਤਰ੍ਹਾਂ ਕਿ ਕੋਹਲੂ ਨੂੰ ਸਾਫ਼ ਕਰਨ ਵਾਲੀ ਟਾਕੀ ਹੈ ਨਾ, ਉਹਨੂੰ ਕਿਹਾ ਜਾਂਦਾ ਖੰਨਲੀ। ਉਹ ਇੱਕ ਕੱਪੜੇ ਦਾ ਪਾਸਾ ਪਾੜ ਕੇ ਬਣਾਈ ਹੁੰਦੀ ਹੈ ਤੇ ਸ਼ਾਮ ਨੂੰ ਕੋਹਲੂ ਬੰਦ ਹੋ ਜਾਂਦੇ ਆ ਤੇ ਸਾਰੀ ਰਾਤ ਉੱਤੇ ਘੱਟਾ ਜੰਮਦਾ ਰਹਿੰਦਾ ਤੇ ਸਵੇਰੇ ਉਸ ਕੱਪੜੇ ਨਾਲ ਸਾਫ਼ ਕਰਦੇ ਆ। ਲਗਾਤਾਰ ਸਾਫ਼ ਕਰਨ ਦੇ ਨਾਲ ਕੋਹਲੂ ਤੇ ਸਾਫ਼ ਹੋ ਜਾਂਦਾ, ਪਰ ਉਹ ਜਿਹੜਾ ਕੱਪੜਾ ਵਾ, ਖੰਨਲੀ ਆ, ਉਹਦੇ ਤੰਦ ਮੈਲ ਪੈ ਜਾਂਦੀ। ਉਹਨੂੰ ਜਿੰਨਾ ਮਰਜ਼ੀ ਧੋਤੀ ਧੋਈ ਜਾਈ, ਉਹ ਕਦੇ ਵੀ ਉਹਦਾ ਚੋਂ ਮੈਲ ਨਹੀਂ ਨਿਕਲਦੀ, ਕਿਉਂਕਿ ਤੇਲ ਦੇ ਨਾਲ ਮੈਲ ਜਿਹੜੀ ਤੰਦ ਮੈਲ ਪੈ ਜਾਂਦੀ ਹੈ। ਤੇ ਇਸ ਕਰਕੇ ਮਸਕਲ ਮਾਨਾ, ਜਿਹੜਾ ਮਨ ਦੇ ਵਿੱਚ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਜਿਹੜੀ ਜਨਮ ਜਨਮਾਂਤਰਾਂ ਦੀ ਮੈਲ ਲੱਗੀ ਹੈ ਨਾ ਆਪਣੇ ਮਨ ਦੇ ਵਿੱਚ, ਉਹ ਸਾਰੀ ਹਟਾ ਦੇਵੇ ਨਾ ਤੇ ਪ੍ਰਮਾਤਮਾ ਦਾ ਨਾਮ ਮਿੱਠਾ ਕਰਕੇ ਮੰਨੇ, ਤੇਰਾ ਕੀਆ ਮੀਠਾ ਲਾਗੇ, ਨਾਮ ਪਦਾਰਥ ਨਾਨਕ ਮੰਗੇ। ਐਸੀ ਅਵਸਥਾ ਬਣ ਹੋਣੀ ਚਾਹੀਦੀ ਹੈ ਮੁਸਲਮਾਨ ਦੀ। ਹੋਏ ਮੁਸਲਮ ਦੀਨ ਮੁਹਾਣੈ, ਮਰਨ ਜੀਵਨ ਕਾ ਭਰਮ ਚੁਕਾਵੈ। ਤੇ ਵੀ ਉਹਦਾ ਜਿਹੜਾ ਮੁਸਲਮਾਨ ਆ ਨਾ, ਉਹਦਾ ਦੀਨ ਦੀਨ ਜਿਹੜਾ ਦੀਨ ਵੱਲ ਆਪਣੇ ਧਰਮ ਵੱਲ ਧਿਆਨ ਹੋਵੇ ਤੇ ਮਰਨ ਜੀਵਨ ਦਾ ਭਰਮ ਆ ਜਿਹੜਾ ਉਹਦੇ ਮਨ ਦੇ ਵਿੱਚ ਕਦੇ ਨਾ ਰਹਿ ਜਾਵੇ। ਐਸੀ ਅਵਸਥਾ ਬਣ ਜੇ ਉਹਦੀ ਵੀ, ਮਰਨ ਜੀਵਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਫਿਰ ਉਹ ਆਪਣੇ ਧਰਮ ਦੇ ਵਿੱਚ ਮੁਸਲਮਾਨ ਪੱਕਾ ਹੋ ਸਕਦਾ ਹੈ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਹੜਾ ਮੁਸਲਮਾਨ ਹੈ ਨਾ, ਉਹ ਆਪਣੀਆਂ ਪੰਜ ਨਮਾਜ਼ਾਂ ਪੜ੍ਹਦਾ ਹੋਏ ਤੇ ਆਪਣੇ ਧਰਮ ਵਿੱਚ ਪੱਕਾ ਹੋਵੇ ਤੇ ਉਹ ਮੇਰਾ ਭਰਾ ਵਾ। ਜਿਹੜਾ ਹਿੰਦੂ ਆ, ਉਹ ਆਪਣੇ ਧਰਮ ਵਿੱਚ ਪੱਕਾ ਹੋਵੇ, ਤੰਬਾਕੂ ਨਾ ਖਾਂਦਾ ਹੋਵੇ, ਤੋ ਐਸਾ ਐਸਾ ਹੋਵੇ ਤੇ ਉਹ ਵੀ ਮੇਰਾ ਭਰਾ ਵਾ। ਇਸ ਕਰਕੇ ਮੁਸਲਮਾਨ ਐਸਾ ਚਾਹੀਦਾ ਕਿ ਜਿਹੜਾ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਹੈ, ਐਸੀ ਆਪਣੀ ਅਵਸਥਾ ਬਣਾ ਲੇ, ਪਰਉਪਕਾਰ ਕਰੇ ਤੇ ਫੇਰ ਉਹ ਮੁਸਲਮਾਨ ਸਦਾ ਸਕਦਾ ਹੈ। ਤੇ ਮੁਸਲਮਾਨ ਭੇਖ ਕਰਕੇ ਜਾਂ ਧਰਮ ਆਪਣਾ ਉਸ ਤਰ੍ਹਾਂ ਦੇ ਕੱਪੜੇ ਪਾਉਣ ਕਰਕੇ, ਉਸ ਤਰ੍ਹਾਂ ਦਾ ਭੇਸ ਬਣਾਉਣ ਕਰਕੇ ਮੁਸਲਮਾਨ ਨਹੀਂ ਬਣਿਆ ਜਾਂਦਾ ਜੀ। ਰੱਬ ਕੀ ਰਜਾਏ ਮੰਨੇ ਸਿਰ ਉੱਪਰ, ਕਰਤਾ ਮੰਨੈ ਆਪ ਗਵਾਏ, ਕਰਤਾ ਮੰਨੇ ਆਪ ਗਵਾਵੈ, ਹਉ ਹਉ ਮੈਂ ਮੈਂ ਵਿੱਚੋਂ ਖੋਵੈ। ਆਪਣਾ ਹੰਕਾਰ ਆ ਨਾ, ਮੈਂ ਕੀਤਾ, ਆ ਮੈਂ ਕੀਤਾ, ਆ ਮੈਂ ਕੀਤਾ, ਇਹ ਸਾਰਾ ਕੁਝ ਜੇ ਛੱਡ ਦੇਵੇ ਨਾ ਤੇ ਉਹ ਮੁਸਲਮਾਨ ਕਹਾ ਸਕਦਾ। ਆਪਣੇ ਆਪ ਨੂੰ ਮਾਰ ਲਵੇ, ਆਪਣੇ ਨੂੰ ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ, ਗੁਰ ਕੀ ਬਚਨੀ ਹਾਟ ਬਕਾਨਾ, ਤੇ ਜਿਤ ਲਾਇਆ ਤਿਤ ਲਾਗਾ। ਐਸੀ ਆਪਣੀ ਅਵਸਥਾ ਬਣਾ ਲੈ ਨਾ, ਆਪਣੇ ਆਪ ਨੂੰ ਮਾਰ ਲੈ ਤੇ ਫਿਰ ਉਹ ਮੁਸਲਮਾਨ ਕਹਾ ਸਕਦਾ ਹੈ ਜੀ। ਤੋ ਨਾਨਕ ਸਰਬ ਜੀਆਂ ਮਿਹਰਮਤ ਹੋਏ, ਤਾਂ ਮੁਸਲਮਾਨ ਕਹਾਵੈ।
ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕਿ ਜਿੰਨੇ ਵੀ ਜੀਵ ਹੈ ਨਾ, ਉਹਦੇ ਸਾਹਮਣੇ ਆਉਂਦੇ ਆ, ਕਿਉਂਕਿ ਮੁਸਲਮਾਨ ਧਰਮ ਦੇ ਵਿੱਚ ਨਾ ਮਾਸ ਜ਼ਰੂਰ ਖਾਂਦੇ ਆ, ਪਰੰਤੂ ਗੁਰੂ ਨਾਨਕ ਪਾਤਸ਼ਾਹ ਨੇ ਤੇ ਕਿਹਾ ਵੀ ਸਾਰੇ ਜੀਆਂ ਤੇ ਮੇਰਾ ਮਿਹਰ ਵਾਲੀ ਮੱਤ ਰੱਖੇ ਤਾਂ ਮੁਸਲਮਾਨ ਕੁਹਾ ਸਕਦਾ, ਨਹੀਂ ਤੇ ਮੁਸਲਮਾਨ ਜੀ ਜੋ ਮਾਰੇ ਜ਼ੋਰ ਕਰ ਕਹਤੇ ਹੈ ਜੋ ਹਲਾਲ, ਦਫ਼ਤਰ ਦਈ ਜਬ ਕਾਢ ਹੈ ਤੋ ਹੋ ਗਇਓ ਕੌਣ ਹਵਾਲ। ਗੁਰੂ ਭਗਤ ਫਰੀਦ ਜੀ ਨੇ ਵੀ ਕਿਹਾ ਹੈ ਕਿ ਜਿਹੜੇ ਜੀਆਂ ਨੂੰ ਜ਼ੋਰ ਕਰਕੇ ਮਾਰਦੇ ਆ ਤੇ ਫਿਰ ਕਹਿੰਦੇ ਵੀ ਹਲਾਲ ਕਰਕੇ ਖਾ ਲਿਆ, ਕਹਤੇ ਹੈ ਜੋ ਹਲਾਲ, ਦਫ਼ਤਰ ਦਈ ਜਬ ਕਾਢ ਹੈ ਹੋਗਾ ਤੋ ਹੋ ਗਿਆ ਕੌਣ ਹਵਾਲ। ਫਿਰ ਕਿਹੜਾ ਹਾਲ ਹੋਣਾ ਤੁਹਾਡਾ, ਕਿਉਂਕਿ ਜੀ ਤੁਸੀਂ ਜ਼ੋਰ ਕਰਕੇ ਮਾਰੇ ਆ। ਸਰਬ ਜੀਆਂ ਇੱਕ ਕਰਕੇ ਜੀਆਂ ਤੇ ਜੇ ਮਿਹਰਾਂ ਦੀ ਮੱਤ ਰੱਖੋਗੇ ਨਾ, ਉਹਨਾਂ ਦੇ ਜ਼ੁਲਮ ਨਹੀਂ ਕਰੋਗੇ ਤਾਂ ਮੁਸਲਮਾਨ ਕਹਾ ਸਕਦੇ ਹੋ ਜੀ। ਮਹੱਲਾ ਚੌਥਾ। ਪਰ ਹਰ ਕਾਮ ਕ੍ਰੋਧ ਝੂਠ ਨਿੰਦਾ, ਤਜ ਮਾਇਆ ਅਹੰਕਾਰ ਚੁਕਾਵੈ। ਸਭ ਤੋਂ ਪਹਿਲਾਂ ਤੇ ਦੂਰ ਕਰਦੇ ਆਪਣੇ ਕੋਲੋਂ ਕਾਮ, ਕ੍ਰੋਧ, ਝੂਠ ਤੇ ਨਿੰਦਿਆ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਤੇ ਨਿੰਦਾ ਉਹ ਲੋਕ ਕਰਦੇ ਆ ਮਨਮੁਖ, ਮੁਗਧ ਕਿਹਾ ਗਿਆ ਹੈ ਮਨਮੁਖਾਂ ਦੇ, ਮੂਰਖਾਂ ਦੇ ਮੂਰਖ ਹੁੰਦੇ ਜਿਹੜੇ ਨਾ, ਉਹਨਾਂ ਨੂੰ ਮੁਗਧ ਕਿਹਾ ਜਾਂਦਾ ਹੈ, ਮਨਮੁਖ ਮੁਗਧ ਕਰਨ। ਤੇ ਆਪ ਡੁੱਬੇ ਕੁਟੰਬ ਸਿਉ ਸਗਲੇ ਕੁਲ ਡੁਬਨ। ਆਪ ਤੇ ਡੁੱਬਦੇ ਹੀ ਆ ਤੇ ਆਪਣੇ ਕੁਟੰਬ, ਆਪਣੇ ਪਰਿਵਾਰਾਂ ਨੂੰ ਵੀ ਡੋਬ ਦਿੰਦੇ ਹਨ, ਕਿਉਂਕਿ ਉਹਨਾਂ ਦੀ ਅਵਸਥਾ ਹੀ ਐਸੀ ਬਣ ਜਾਂਦੀ ਹੈ। ਤੇ ਇਸ ਕਰਕੇ ਜਿਹੜੇ ਕਾਮ ਪਰ ਹਰ ਕਾਮ ਕ੍ਰੋਧ ਝੂਠ ਨਿੰਦਾ ਤਜ ਮਾਇਆ, ਮਾਇਆ ਦਾ ਹੰਕਾਰ ਵੀ ਜਿਹੜਾ ਛੱਡ ਦਿੰਦਾ ਹੈ ਨਾ, ਤੇ ਉਹ ਹੀ ਧਰਮੀ ਹੋ ਸਕਦਾ, ਦੂਸਰਾ ਨਹੀਂ ਹੋ ਸਕਦਾ ਜੀ। ਤਜ ਕਾਮ ਕਾਮਨੀ ਮੋਹ ਤਜੈ, ਤਾਂ ਅੰਜਨ ਮਾਹੇ ਨਿਰੰਜਨ ਪਾਵੈ। ਕਾਮ ਕ੍ਰੋਧ ਮੋਹ ਲੋਭ ਹੰਕਾਰ ਆ ਜਿਹੜਾ, ਇਹ ਵੀ ਇਹਦੇ ਵਿੱਚ ਹੀ ਆ ਜਾਂਦਾ ਕਿ ਕਾਮਣੀ ਇਸਤਰੀਆਂ ਦੇ ਪ੍ਰੀਤ ਆ ਜਿਹੜੀ, ਉਹ ਵੀ ਛੱਡ ਦੇਵੇ ਤੇ ਆਪਣਾ ਮੋਹ ਛੱਡ ਦੇਵੇ, ਅੰਜਨ ਮਾਹੇ ਨਿਰੰਜਨ ਪਾਵੇ, ਇਸਤਰੀ ਅਵਸਥਾ ਉਹਦੇ ਬਣ ਜਾਂਦੀ ਹੈ। ਕਬੀਰ ਜਗ ਕਾਜਲ ਕੀ ਕੋਠੜੀ, ਅੰਧ ਪਰੇ ਤਿਸ ਮਾਹੇ, ਬਲਹਾਰੀ ਤੇ ਜਾਤ ਕੋ ਪੈਸ ਜੋ ਨੀਕ ਸਜਾਹੇ। ਇਹ ਜੱਗ ਹੈ ਨਾ ਜਿਹੜਾ, ਇਹ ਫੇਰ ਸੁਰਮਾ, ਸੁਰਮਾ ਕਿਹਾ ਜਾਂਦਾ ਕੱਜਲ ਨੂੰ, ਸੁਰਮਾ, ਸੁਰਮੇ ਨੂੰ ਕੱਜਲ ਕਿਹਾ ਜਾਂਦਾ ਹੈ। ਕਾਲਖ ਹੁੰਦੀ, ਬਿਲਕੁਲ ਕਾਲਾ ਹੁੰਦਾ, ਤੇ ਉਹਦੀ ਇਹ ਕੋਠੜੀ ਭਰੀ ਆ, ਤੇ ਜਿਹੜਾ ਵਿੱਚ ਵੜ ਗਿਆ ਬੰਦਾ ਉਹ ਤੇ ਕਾਲਾ ਕਿਤੇ ਨਾ ਕਿਤੇ ਤੇ ਉਹਦੇ ਦਾਗ ਲੱਗੇ ਹੀ ਆ ਨਾ। ਤੇ ਜਿਹੜਾ ਦਾਗ ਲੱਗੇ ਤੋਂ ਬਿਨਾਂ ਨਿਕਲ ਆਇਆ ਨਾ, ਅਸੀਂ ਉਹ ਤੋਂ ਬਲਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਇਸ ਤਰ੍ਹਾਂ ਹੀ ਜਿਹੜੇ ਆਪਣੇ ਲੋਕ ਹੈ, ਜਿਹੜੇ ਪ੍ਰਮਾਤਮਾ ਦੇ ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ, ਤਜ ਕਾਮਣੀ, ਕਾਮ ਕਾਮਣੀ ਸਾਰਾ ਕੁਝ ਛੱਡ ਦੇਵੇ, ਮੋਹ ਤਜ ਦੇ, ਤੇ ਫੇਰ ਅੰਜਨ ਮਾਹੇ, ਕਾਲਖ ਦੇ ਵਿੱਚੋਂ ਵੀ ਨਿਰੰਜਨ, ਬਿਨਾਂ ਕਾਲਖ ਤੋਂ ਨਿਕਲ ਆਉਂਦੇ ਹਨ ਜੀ।
ਤਜ ਮਾਨ ਅਭਿਮਾਨ ਪ੍ਰੀਤ ਸੁਤ ਦਾਰਾ, ਤਜ ਪਿਆਸ ਆਸ ਰਾਮ ਲਿਵ ਲਾਵੈ। ਮਾਨ ਹੰਕਾਰ ਸਾਰਾ ਕੁਝ ਛੱਡ ਦੇ, ਪੁੱਤਰ ਇਸਤਰੀ ਸਾਰਿਆਂ ਦਾ ਪਿਆਰ ਛੱਡ ਦੇ ਤੇ ਤਜ ਸਾਰੀ ਪਿਆਸ ਛੱਡ ਦੇ ਉਹਨਾਂ ਦੀ, ਉਹਨਾਂ ਦੀ ਭੁੱਖ ਛੱਡ ਦੇ ਵੀ ਮੈਂ ਪੁੱਤਾਂ ਕਰਕੇ ਕਰਨ ਡਿਆ ਸਭ ਕੁਝ, ਮੈਂ ਘਰ ਵਾਲੀ ਕਰਕੇ ਕਰਨ ਡਿਆ, ਤੇ ਹੰਕਾਰ ਵੀ ਛੱਡ ਦੇਵੇ, ਆਸ ਰਾਮ ਲੈ ਲਾਵੇ। ਜਿਹੜਾ ਏਕ ਹੀ ਕੀ ਟੇਕ ਟੇਕ ਸਭ ਹੀ ਕੋ ਗੁਰਦੇਵ ਏਕ, ਦੂਸਰੋ ਨਾ ਔਰ ਕੋਈ ਭੂਲ ਭਰਮ ਮਾਨਬੋ। ਜਿਹੜਾ ਇੱਕੇ ਦੀ ਆਸ ਕਰ ਲਏ ਤੇ ਉਹ ਪ੍ਰਮਾਤਮਾ ਨੂੰ ਪਾ ਸਕਦਾ ਹੈ, ਉਹ ਧਰਮੀ ਹੋ ਸਕਦਾ ਹੈ ਜੀ। ਨਾਨਕ ਸਾਚਾ ਮਨ ਵਸੈ, ਸਾਚ ਸ਼ਬਦ ਹਰ ਨਾਮ ਸਮਾਵੈ। ਗੁਰੂ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਸਦਾ ਪ੍ਰਮਾਤਮਾ ਸੱਚਾ ਜਿਹੜਾ ਉਹਨਾਂ ਦੇ ਮਨ ਦੇ ਵਿੱਚ ਵਸਦਾ ਹੋਵੇ ਤੇ ਸਦਾ ਸ਼ਬਦ ਦੇ ਨਾਲ ਸ਼ਬਦ ਗੁਰੂ ਸੁਰਤ ਤੋਂ ਚੇਲਾ ਸ਼ਬਦ ਸੁਣ ਕੇ ਹਰੀ ਦੇ ਨਾਮ ਨਾਲ ਸਮਾ ਜਾਵੇ, ਉਹ ਧਰਮੀ ਹੁੰਦਾ ਤੇ ਉਹ ਗੁਰਮੁਖ ਹੁੰਦਾ ਹੈ। ਉਹ ਐਸੇ ਗੁਰਮੁਖਾਂ ਬਾਰੇ ਗੁਰੂ ਮਹਾਰਾਜ ਜੀ ਫਰਮਾਉਂਦੇ ਹਨ ਕਿ ਐਸੇ ਗੁਰਮੁਖ ਜਿਨ੍ਹਾਂ ਨੇ ਝੂਠ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸਾਰੀਆਂ ਚੀਜ਼ਾਂ ਨੂੰ ਛੱਡ ਦਿੱਤੀਆਂ ਤੇ ਇੱਕ ਪ੍ਰਮਾਤਮਾ ਤੇ ਆਸ ਰੱਖ ਲਈ। ਸੋ ਐਸੇ ਗੁਰਮੁਖ ਆ ਜਿਹੜੇ ਉਹ ਪ੍ਰਮਾਤਮਾ ਦੇ ਨਾਮ ਦੇ ਵਿੱਚ ਸਮਾ ਜਾਂਦੇ ਹਨ ਤੇ ਉਸ ਪ੍ਰਮਾਤਮਾ ਨੂੰ ਪਾ ਲੈਂਦੇ ਹਨ ਜੀ। ਪੌੜੀ। ਰਾਜੇ ਰਹਿਤ ਸਿਕਦਾਰ ਕੋਈ ਨਾ ਰਹਿਸਿਓ। ਰਾਜੇ ਹੁੰਦੇ ਰਾਜ ਕਰਨ ਵਾਲੇ ਤੇ ਰਈਅਤ ਹੁੰਦੀ ਆ ਪਰਜਾ। ਇਹ ਪਈਅਤ ਰਿਆ ਵੀ ਕਿਹਾ ਜਾਂਦਾ ਸੀ, ਪਰਜਾ ਵੀ ਕਿਹਾ ਜਾਂਦਾ ਹੈ। ਸਿੱਕਦਾਰ, ਸਿੱਕਦਾਰ ਉਹ ਹੁੰਦਾ ਜਿਹਦਾ ਸਿੱਕਾ ਚੱਲਦਾ ਹੋਵੇ। ਹੁਣ ਤੁਹਾਡੇ ਸਿੱਕਾ ਚੱਲ ਰਿਹਾ ਨਾ ਹਿੰਦੁਸਤਾਨ ਦੇ ਵਿੱਚ, ਤੇ ਇਹ ਸਿੱਕਾ ਚੱਲਦਾ। ਪਹਿਲਾਂ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਮਲਕਾ ਦੇ ਆਪਣੇ ਫੋਟੋ ਵਾਲੇ ਸਿੱਕੇ ਚੱਲਦੇ ਸੀ। ਸਿੱਖ ਆਪਣੇ ਰਾਜ ਦੇ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦੇ ਨਾਲ ਸਿੱਕੇ ਚੱਲਦੇ ਸੀ। ਸੋ ਇਹ ਸਿੱਕਾ ਜਿਹੜਾ, ਜਿਹਦਾ ਸਿੱਕਾ ਚੱਲਦਾ ਨਾ, ਉਹਨੂੰ ਸਿੱਕਦਾਰ ਕਿਹਾ ਜਾਂਦਾ ਕਿ ਉਹਦਾ ਸਿੱਕਾ ਚੱਲਦਾ ਉਸ ਰਾਜ ਦੇ ਵਿੱਚ। ਰਾਜੇ ਰਈਅਤ, ਰਾਜੇ ਵੀ ਨਹੀਂ ਰਹਿਣੇ, ਇਹ ਪਰਜਾ ਵੀ ਨਹੀਂ ਰਹਿਣੀ, ਤੇ ਇਹ ਜਿਨ੍ਹਾਂ ਦੇ ਨਾਂ ਤੇ ਸਿੱਕਾ ਚੱਲਦਾ ਇਹ ਵੀ ਨਹੀਂ ਰਹਿਣੇ। ਕੋਈ ਨਾ ਰਹਿਸੀਓ, ਕੋਈ ਵੀ ਨਹੀਂ ਰਹਿਣਾ ਜੀ। ਹੱਟ ਪੱਟਣ ਬਾਜ਼ਾਰ ਹੁਕਮੀ ਢੈਸਿਓ। ਇਹ ਹੱਟੀਆਂ ਤੇ ਬੜੇ ਬੜੇ ਬਾਜ਼ਾਰ ਆ, ਜਿੱਥੇ ਕੱਪੜੇ ਦੇ ਬਾਜ਼ਾਰ ਆ, ਪੱਟਣ ਪੱਟ ਹੁੰਦਾ ਕੱਪੜਾ ਤੇ ਪੱਟਣ ਬਾਜ਼ਾਰ ਹੁਕਮੀ ਢੈਸਿਓ। ਇਹ ਤੁਸੀਂ ਵੇਖਦੇ ਹੀ ਹੋ ਆਪਣੇ ਜ਼ਿੰਦਗੀ ਦੇ ਵਿੱਚ, ਜਦੋਂ ਕੋਈ ਨਵੀਆਂ ਸੜਕਾਂ ਬਣਦੀਆਂ, ਜਿਹੜੇ ਪਹਿਲਾਂ ਬਾਜ਼ਾਰ ਬਣੇ ਹੁੰਦੇ ਆ ਉਹਨਾਂ ਦੇ ਬੁਲਡੋਜ਼ਰ ਫੇਰ ਦਿੰਦੇ, ਢਾਹ ਦਿੰਦੇ, ਭਾਵੇਂ ਉਹਨਾਂ ਨੂੰ ਉਹਨਾਂ ਦਾ ਹਰਜਾਨਾ ਵਗੈਰਾ ਦਿੰਦੇ ਜਾਂ ਨਹੀਂ ਦਿੰਦੇ, ਪਰੰਤੂ ਇਹ ਪ੍ਰਮਾਤਮਾ ਦੇ ਹੁਕਮ 'ਚ ਢਹਿੰਦੇ ਆ। ਢਾਹੇ ਸਾਰੇ ਉਸਰੇ ਢਾਹੇ, ਸਰ ਪਰ ਸੋਖੇ ਭੀ ਭਰ ਪੋਖੇ, ਸਮਰੱਥ ਵੇਖ ਪ੍ਰਵਾਹੇ।
ਇਹ ਪ੍ਰਮਾਤਮਾ ਦੇ ਹੋਏ ਢਾਇਆਂ ਨੂੰ ਉਸਾਰ ਦਿੰਦਾ, ਉਹ ਸਾਰਿਆਂ ਨੂੰ ਢਾਹ ਦਿੰਦਾ। ਤੇ ਇਸ ਕਰਕੇ ਇਹ ਜਿਹੜੇ ਬਾਜ਼ਾਰ ਹੱਟ, ਜਿੰਨੇ ਬਾਜ਼ਾਰ ਆ, ਜਿਹੜੇ ਹੱਟੀਆਂ ਹੈ, ਇਹ ਉਹਦੇ ਹੁਕਮ ਦੇ ਅਨੁਸਾਰ ਇਹ ਢਹਿੰਦੀਆਂ ਤੇ ਬਣਦੀਆਂ ਰਹਿੰਦੀਆਂ ਹਨ ਜੀ। ਪੱਕੇ ਬੰਕ ਦਵਾਰ ਮੂਰਖ ਜਾਣੈ ਆਪਣੇ। ਪੱਕੇ ਮਹਿਲ ਸੋਹਣੇ ਦਵਾਰ ਲੱਗੇ ਜਿਨ੍ਹਾਂ ਦੇ, ਬੰਕ ਦਾ ਮਤਲਬ ਹੁੰਦਾ ਸੋਹਣਾ, ਸੋਹਣੇ ਸੁਨੱਖੇ ਜਿਹੜੇ ਬਹੁਤ ਵਧੀਆ ਦਵਾਰੇ ਆਪਣੇ ਦਰਵਾਜ਼ੇ ਬਣੇ ਆ, ਮੂਰਖ ਜਾਣੈ ਆਪਣੇ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਰਾਵਣ ਦੇ ਸੋਨੇ ਦੇ ਦਰਵਾਜ਼ੇ, ਸੋਨੇ ਦੀ ਲੰਕਾ ਸੀ, ਆਪਣੇ ਨਾਲ ਨਹੀਂ ਲੈ ਕੇ ਗਿਆ। ਇਸੇ ਤਰ੍ਹਾਂ ਹੀ ਜਿਨ੍ਹਾਂ ਦੇ ਪੱਕੇ ਮਹਿਲ ਬਣੇ ਹੋਏ ਆ ਤੇ ਮੂਰਖ ਕਹਿੰਦਾ ਹੈ ਵੀ ਮੇਰੇ ਆ, ਪਰ ਮੇਰਾ ਤੇ ਕੁਛ ਨਹੀਂ, ਮੇਰਾ ਮੁਝ ਮੈਂ ਕੁਛ ਨਹੀਂ, ਕਿਛ ਨਹੀਂ ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਤੇ ਜਦੋਂ ਸਮਾਂ ਆ ਜਾਂਦਾ ਹੈ ਨਾ, ਫਿਰ ਆਪਣਾ ਕੁਛ ਨਹੀਂ ਰਹਿ ਜਾਂਦਾ। ਉਹ ਪ੍ਰਮਾਤਮਾ ਦਾ ਜੇ ਮੰਨ ਕੇ ਚੱਲੀਏ ਤੇ ਫਿਰ ਪਰੇਸ਼ਾਨੀ ਨਹੀਂ ਹੁੰਦੀ। ਜੇ ਆਪਣਾ ਬਣਾ ਕੇ ਆਪਣਾ ਮੰਨ ਕੇ ਬੈਠੇ ਰਹੀਏ ਤੇ ਫਿਰ ਸਦਾ ਹੀ ਬੰਦਾ ਦੁੱਖ ਭੋਗਦਾ ਹੈ ਜੀ। ਤੰਬੂ ਪਲੰਗ ਨਿਵਾਰ ਸਰਾਇਚੇ ਲਾਲਤੀ। ਬੜੇ ਬੜੇ ਸੋਹਣੇ ਤੰਬੂ ਲਾਏ ਤੇ ਬੜੇ ਸੋਹਣੇ ਪਲੰਗ ਬਣਾ ਲਏ। ਤੇ ਨਵਾਰ, ਪਹਿਲਾਂ ਨਵਾਰੀ ਪਲੰਗ ਹੁੰਦੇ ਸੀ, ਹੁਣ ਤੇ ਬੈੱਡ ਆ ਗਏ ਤੁਹਾਡੇ ਲੱਕੜ ਦੇ ਸਾਰੇ। ਸਰਾਇਚੇ ਲਾਲਤੀ, ਬੜੇ ਸੋਹਣੇ ਸੋਹਣੇ ਲਾਲ ਪੀਲੇ ਨੀਲੇ ਰੰਗਾਂ ਦੇ ਵਿੱਚ ਜਿਹੜੇ ਸ਼ਮਿਆਨੇ ਲੱਗੇ ਹੋਏ ਸਨ। ਨਾਨਕ ਸੱਚ ਦਾਤਾਰ ਸਿਨਾਖਤ ਕੁਦਰਤੀ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਸੱਚਾ ਉਹ ਦਾਤਾਰ ਹੀ ਹੈ ਅਕਾਲ ਪੁਰਖ ਵਾਹਿਗੁਰੂ ਜੀ। ਇਹ ਕੁਦਰਤ ਦੇ ਜਿਹੜੇ ਤੁਹਾਡਾ ਕੁਝ ਦਿੱਤਾ ਹੈ ਨਾ, ਇਹ ਤੁਸੀਂ ਸ਼ਨਾਖਤ, ਤੁਸੀਂ ਉਹਦੀ ਸ਼ਨਾਖਤ ਜੀਤੇ ਮਹਾਰਾਜ ਦੀ ਬਖਸ਼ਿਸ਼ ਹੋ ਗਈ ਹੈ ਨਾ, ਕੁਦਰਤ ਨੇ ਮਿਹਰ ਕਰਤੀ, ਉਹੋ ਹੀ ਇਹ ਚੀਜ਼ ਦੀ ਸ਼ਨਾਖਤ ਕਰ ਸਕਦਾ ਹੈ ਜੀ। ਸ਼ਲੋਕ ਮਹਲਾ ਪਹਿਲਾ। ਨਦੀਆਂ ਹੋਵੈ ਧੇਣਵਾ, ਸੁਮ ਹੋਵੇ ਦੁੱਧ ਘੀਓ। ਇਹ ਜਿਹੜੀਆਂ ਸਾਰੀਆਂ ਨਦੀਆਂ ਨਾ, ਇਹ ਦੁੱਧ ਦੀਆਂ ਭਰੀਆਂ ਹੋਣ ਤੇ ਜਿਹੜਾ ਸਮੁੰਦਰ ਆ ਉਹ ਘਿਓ ਬਣ ਜੇ, ਸਾਰਾ ਹੀ ਦੁੱਧ ਘਿਓ ਨਾਲ ਭਰਿਆ ਹੋਵੇ। ਸਗਲੀ ਧਰਤੀ ਸ਼ੱਕਰ ਹੋਵੈ, ਸਗਲੀ ਧਰਤੀ ਸ਼ੱਕਰ ਹੋਵੈ, ਖੁਸ਼ੀ ਕਰੇ ਨਿਤ ਜੀਓ। ਜਿਹੜੇ ਮਿੱਠੀਆਂ ਚੀਜ਼ਾਂ ਨਾ, ਇਹ ਇਨਸਾਨ ਨੂੰ ਬਹੁਤ ਚੰਗੀਆਂ ਲੱਗਦੀਆਂ, ਤੇ ਜਿਹੜੀਆਂ ਕੌੜੀਆਂ ਨਾ, ਕੌੜੀਆਂ ਬਹੁਤ ਭੈੜੀਆਂ ਲੱਗਦੀਆਂ। ਭਗਤ ਫਰੀਦ ਜੀ ਫਰੀਦਾ ਇਹ ਵਿਸ ਗੰਦਲਾਂ ਧਨੀਆਂ ਖੰਡ ਲਵਾੜ, ਇੱਕ ਰਾਹੇ ਤੇ ਰਾਹੇ ਗਏ, ਇੱਕ ਰਾਹ ਦੀ ਗਏ ਉਜਾੜ। ਇਹ ਜਿਹੜੀਆਂ ਦਾ ਸੰਸਾਰ ਹੈ ਨਾ, ਇਹ ਜ਼ਹਿਰ ਦੀਆਂ ਗੰਦਲਾਂ ਤੇ ਉੱਤੇ ਖੰਡ ਦੇ ਨਾਲ ਜਿਤਨਾ ਲਬੇੜੀਆਂ ਹੁੰਦੀਆਂ ਇਸ ਤਰ੍ਹਾਂ ਨੇ। ਤੁਸੀਂ ਵੇਖਦੇ ਹੋ ਕਈ ਵਾਰ ਤੁਸੀਂ ਤੁਹਾਨੂੰ ਕੋਈ ਦਵਾਈਆਂ ਖਾਣੀਆਂ ਪੈਂਦੀਆਂ, ਉੱਤੇ ਸ਼ੂਗਰ ਕੋਟਡ ਹੁੰਦੀ ਹੈ ਉਸ ਜਿਹੜੀ ਦਵਾਈ ਹੁੰਦੀ ਹੈ, ਇਸ ਕਰਕੇ ਕਿ ਤੁਹਾਡੇ ਗਲੇ ਵਿੱਚ ਨਾ ਲੱਗੇ ਤੇ ਅੰਦਰ ਜਾ ਕੇ ਉਹਨੇ ਉਹੋ ਹੀ ਅਸਰ ਕਰਨਾ ਕੌੜੀ ਵਾਲਾ ਹੀ। ਇਸ ਤਰ੍ਹਾਂ ਹੀ ਇਹ ਸੰਸਾਰ ਹੈ। ਤੇ ਸਗਲੀ ਧਰਤੀ ਇੰਨਾ ਦੁੱਧ ਘਿਓ ਹੋਵੇ ਤੇ ਜਿੰਨੀ ਧਰਤੀ ਹੈ ਇਹ ਸਾਰੀ ਸ਼ੱਕਰ ਹੋ ਜੇ ਤੇ ਮੈਂ ਆਪਣਾ ਮਨ ਖੁਸ਼ ਕਰ ਲਾਂ ਵੀ ਮੈਂ ਇਹ ਖਾਈ ਜਾਵਾਂ ਖਾਈ ਜਾਵਾਂ।
ਪਰਬਤ ਸੋਇਨਾ ਰੂਪਾ ਹੋਵੈ, ਹੀਰੇ ਲਾਲ ਜੜਾਓ। ਜਿਹੜੇ ਪਰਬਤਾਂ ਜਿੱਡਾ ਸੋਨਾ ਇਕੱਠਾ ਹੋ ਜਾਵੇ, ਪਰ ਜਿਹੜੇ ਜਿਹੜੇ ਪਰਬਤ ਆ ਇੰਨਾ ਸੋਨਾ ਹੋਵੇ, ਚਾਂਦੀ ਹੋਵੇ ਤੇ ਹੀਰੇ ਤੇ ਲਾਲਾਂ ਦੇ ਜੜਾਊ ਲੱਗੇ ਹੋਣ। ਵੀ ਤੂੰ ਹੈ ਸਲਾਹਣਾ, ਆਖਣ ਲਹੈ ਨਾ ਚਾਓ। ਫੇਰ ਮਹਾਰਾਜ ਜਿਹੜਾ ਐਸੀ ਅਵਸਥਾ ਵਿੱਚ ਜਾ ਕੇ ਵੀ ਤੇਰੀ ਭਗਤੀ ਕਰਦਾ, ਤੇਰਾ ਨਾਮ ਜਪਦਾ ਹੈ ਨਾ, ਤੇ ਫਿਰ ਉਹਦਾ ਜਿਹੜਾ ਕਹਿ ਕਹਿ ਕੇ ਆਪਦਾ ਨਾਮ ਜਪ ਜਪ ਕੇ ਸਦਾ ਆਪਦਾ ਕਦੇ ਵੀ ਉਹਦਾ ਚਾਅ ਪੂਰਾ ਨਹੀਂ ਹੁੰਦਾ ਤੇ ਸਦਾ ਹੀ ਆਪਦਾ ਨਾਮ ਜਪਦਾ ਹੈ, ਆਪ ਨੂੰ ਸਲਾਹੁੰਦਾ ਹੈ। ਤੇ ਜਿੰਨਾ ਜਿਹੜੇ ਲੋਕ ਇਹਨਾਂ ਚੀਜ਼ਾਂ 'ਚ ਗ੍ਰਸਤ ਹੋ ਜਾਂਦੇ ਹਨ, ਉਹ ਫਿਰ ਵੀ ਮੰਗੀ ਜਾਂਦੇ ਹਨ ਵੀ ਤੂੰ ਹੈ ਸਲਾਹਣਾ, ਤੈਨੂੰ ਕਦੇ ਵੀ ਸਲਾਹੁੰਦੇ ਨਹੀਂ, ਆਖਣ ਲਹੇ ਨਾ ਜਾਓ, ਉਹ ਮੰਗਦੇ ਰਹਿੰਦੇ ਹਨ ਜੀ। ਮਹੱਲਾ ਪਹਿਲਾ। ਪਾਰ ਅਠਾਰਾਂ ਮੇਵਾ ਹੋਵੈ, ਗਰੜਾ ਹੋਏ ਸੁਆਓ। ਅਠਾਰਾਂ ਭਾਰ, ਜਿਹੜੇ ਅਠਾਰਾਂ ਧਰਤੀਆਂ ਮੰਨਦੇ ਨੇ, ਸਹਿਸ ਅਠਾਰਾਂ ਕਹਿਣ ਕਤੇਬਾ ਸੁਲਿਕ ਧਾਤ, ਤੇ ਅਠਾਰਾਂ ਧਰਤੀਆਂ ਦੇ ਭਾਰ ਜਿੰਨੇ ਮੇਵੇ ਡਰਾਈ ਫਰੂਟ ਵਗੈਰਾ ਤੇਰੇ ਕੋਲ ਪਏ ਹੋਣ ਤੇ ਆਪਣਾ ਮਨ ਆ ਜਿਹੜਾ ਉਹਦੇ ਵਿੱਚ ਫਿਰ ਵੀ ਆ ਤੇਰਾ ਸਵਾਰਥ ਹੋਵੇ ਤੈਨੂੰ। ਚੰਦ ਸੂਰਜ ਦੋਏ ਫਿਰਦੇ ਰਖੀਐ, ਨਿਹਚਲ ਹੋਵੈ ਥਾਉ। ਏਡਾ ਵੱਡਾ ਰਾਜ ਹੋਵੇ, ਤੇਰੇ ਰਾਜ ਦੇ ਵਿੱਚ ਸੂਰਜ ਨਾ ਛਿਪਦਾ ਹੋਵੇ, ਚੰਦਰਮਾ ਨਾ ਛਿਪਦਾ ਹੋਵੇ ਤੇ ਨਿਹਚਲ ਹੋਵੇ ਥਾਂ, ਤੇ ਤੇਰਾ ਇਹ ਸਾਰਾ ਨਿਹਚਲ ਹੋਵੇ ਤੇ ਉਹ ਸਾਰੇ ਚੱਲਦੇ ਫਿਰਦੇ ਹੋਣ ਜੀ। ਵੀ ਤੂੰ ਹੈ ਸਲਾਹਣਾ, ਆਖਣ ਲਹੈ ਨਾ ਚਾਓ। ਇਹ ਮਹਾਰਾਜ, ਇਹ ਤੇਰੀ ਕੁਦਰਤ ਕਰਕੇ, ਤੇਰੀ ਕੁਦਰਤ ਹੈ ਨਾ, ਤੇ ਤਾਂ ਹੀ ਇਹ ਹੋ ਸਕਦਾ ਹੈ, ਤੇ ਨਹੀਂ ਤੇ ਅਸੀਂ ਕੁਛ ਨਹੀਂ ਕਰ ਸਕਦੇ ਜੀ। ਮਹੱਲਾ ਪਹਿਲਾ। ਜੇ ਦੇਹੈ ਦੁਖ ਲਾਈਐ, ਪਾਪ ਗਰਹਿ ਦੋਇ ਰਾਹੋ। ਆ ਸਾਡੀ ਦੇਹ ਨੂੰ ਜਦੋਂ ਦੁੱਖ ਲੱਗ ਜਾਂਦਾ ਹੈ ਨਾ, ਇਹ ਸਾਰਾ ਕੁਛ ਹੀ ਸਾਨੂੰ ਚੰਗਾ ਨਹੀਂ ਲੱਗਦਾ। ਪਾਪ ਗਰਹਿ ਦੋਇ ਰਾਹੋ, ਦੋ ਰਾਹ ਵਾ ਪਾਪ ਨਾਲ ਗ੍ਰਸੇ ਜਾਂਦੇ ਸਾਰੇ, ਤੇ ਦੇਹ ਨੂੰ ਦੁੱਖ ਲੱਗ ਜੇ ਕੁਛ ਵੀ ਚੰਗਾ ਨਹੀਂ ਲੱਗਦੇ ਲੱਗਦਾ। ਰਤ ਪੀਣੇ ਰਾਜੇ ਸਿਰੇ ਉੱਪਰ ਰੱਖੀਐ, ਏਵੈ ਜਾਪੇ ਭਾਉ। ਤੇ ਫਿਰ ਇੰਜ ਲੱਗਦਾ ਜਿਹੜੇ ਰਾਜੇ ਹੈ ਨਾ, ਉਹ ਵੀ ਰਤ ਪੀਣ ਵਾਲੇ ਹੀ ਹੈ। ਜਿਹੜੇ ਰਾਜੇ ਆ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਜਿੰਨਾ ਮਰਜ਼ੀ ਉਹਨਾਂ ਕੋਲ ਮਾਲ ਧਨ ਹੋ ਜੇ, ਫਿਰ ਵੀ ਉਹ ਇਕੱਠਾ ਕਰੀ ਜਾਂਦੇ ਆ, ਤੇ ਇਸ ਤਰ੍ਹਾਂ ਦੀ ਭਾਵਨਾ ਉਹਨਾਂ ਦੀ ਬਣ ਜਾਂਦੀ ਹੈ। ਤੇ ਸਾਡੇ ਮਨ ਵਿੱਚ ਵੀ ਇਹ ਗੱਲ ਆਉਂਦੀ ਹੈ ਕਿ ਇਹ ਰਾਜੇ ਆ ਜਿਹੜੇ, ਇਹ ਦੁਨੀਆ ਦੇ ਰਤ ਪੀਂਦੇ ਆ, ਰਤ ਪੀਂਦੇ ਪੀਣੇ ਰਾਜੇ ਸਿਰ ਉੱਪਰ ਰੱਖੀਐ, ਇਵੇਂ ਜਾਪੇ ਭਾਉ। ਤੇ ਇਸ ਤਰ੍ਹਾਂ ਦੀ ਭਾਵਨਾ ਉਹਨਾਂ ਦੀ ਹੁੰਦੀ ਹੈ, ਉਹ ਫਿਰ ਵੀ ਅੱਗੇ ਤੋਂ ਅੱਗੇ ਵੱਧਦੇ ਜਾਂਦੇ, ਉਹਨਾਂ ਦੇ ਮਨ ਦੇ ਲਾਲਚ ਵੱਧਦੇ ਜਾਂਦੇ ਹਨ।
ਵੀ ਤੂੰ ਹੈ ਸਾਲਾਹਣਾ, ਆਖਣ ਲਹੈ ਨਾ ਚਾਉ। ਵੀ ਜੇ ਤੇਰੀ ਸਿਫਤ ਸਲਾਹ ਜਿਹੜੇ ਕਰਦੇ ਆ ਨਾ, ਉਹਨਾਂ ਦਾ ਮਨ ਤੇ ਥਾਵੇਂ ਆ ਜਾਂਦਾ ਹੈ, ਤੇ ਜਿਹੜੇ ਨਹੀਂ ਸਿਫਤ ਸਲਾਹ ਕਰਦੇ ਉਹ ਹੋਰ ਵੀ ਹੋਰ ਮੰਗਦੇ ਮੰਗੀ ਜਾਂਦੇ ਹਨ ਜੀ। ਮਹੱਲਾ ਪਹਿਲਾ। ਅੱਗੀ ਪਾਲਾ ਕੱਪੜ ਹੋਵੈ, ਖਾਣਾ ਹੋਵੈ ਵਾਓ। ਜਿਹੜੀ ਅੱਗ ਹੈ ਨਾ, ਅੱਗ ਦੇ ਜਿਹੜੇ ਪਾਲੇ ਦੇ ਵਿੱਚ ਸਾਡੇ ਕੱਪੜਿਆਂ ਦੇ ਬਰਾਬਰ ਹੋ ਜਾਏ ਤੇ ਅਸੀਂ ਪੌਣ ਪੌਣ ਆਹਾਰ ਜਤੀ ਜਲ ਧਾਰ ਸਭੈ ਸੋ ਬਾਜ਼ਾਰ ਹਜ਼ਾਰ ਕੇ ਦੇਖੇ, ਤੇ ਜਿਹੜੇ ਸਾਡੇ ਖਾਣ ਦੀ ਵਸਤੂ ਹੈ ਨਾ, ਉਹ ਹਵਾ ਹੋ ਜਾਏ। ਸੁਰਗੇ ਦੀਆਂ ਮੋਹਣੀਆਂ ਇਸਤਰੀਆਂ ਹੋਵਨ, ਨਾਨਕ ਸਭ ਜਾਓ। ਜਿਹੜੀਆਂ ਸੁਰਗ ਦੀਆਂ ਬਹੁਤ ਮੋਹਣੀਆਂ ਅਪਸਰਾਂ ਉਹ ਇਸਤਰੀਆਂ ਹੋਣ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਵੀ ਸਾਰਾ ਕੁਝ ਚਲੇ ਜਾਣਾ ਹੈ ਜੀ। ਵੀ ਤੂੰ ਹੈ ਸਾਲਾਹਣਾ, ਆਖਣ ਲਹੈ ਨਾ ਚਾਓ। ਫਿਰ ਮਹਾਰਾਜ ਤੇਰੀ ਸਿਫਤ ਸਲਾਹ ਜਿਹੜਾ ਕਰਦਾ ਹੈ ਨਾ, ਉਹ ਇੱਥੇ ਰਹਿੰਦਾ ਹੈ। ਜਿਹੜੇ ਦੂਸਰੇ ਹੋਰ ਮੰਗੀ ਜਾਂਦੇ ਹਨ ਉਹਨਾਂ ਦਾ ਕਦੇ ਵੀ ਮਨ ਤ੍ਰਿਪਦਾ ਨਹੀਂ ਹੈ ਜੀ। ਪਵੜੀ। ਬਦ ਫੈਲੀ ਗਏ ਬਾਨਾ ਖਸਮ ਨਾ ਜਾਣਈ। ਜਿਹੜੇ ਪ੍ਰਮਾਤਮਾ ਦਾ ਨਾਮ ਨਹੀਂ ਨਾ ਜਪਦੇ ਉਹ ਬਦ ਫੈਲੀ ਵਿੱਚ ਪੈ ਜਾਂਦੇ ਹਨ ਤੇ ਉਹ ਸਦਾ ਖੁਆਰ ਹੁੰਦੇ ਹਨ। ਸੋ ਕਹੀਐ ਦੇਵਾਨਾ ਆਪ ਨਾ ਪਛਾਣਈ। ਉਹ ਬੜੇ ਮੂਰਖ ਲੋਕ ਹੁੰਦੇ ਹਨ, ਕਮਲੇ ਲੋਕ ਹੁੰਦੇ ਹਨ ਜਿਹੜੇ ਆਪਣੇ ਆਪ ਨੂੰ ਨਹੀਂ ਪਛਾਣਦੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਨੇ ਕਿਹੜਾ ਮਨ ਹੈ ਇਹ ਜੋਤ ਸਰੂਪੀ ਹੈ, ਜਿਨ੍ਹਾਂ ਨੇ ਤੇ ਪਛਾਣ ਲਿਆ ਉਹ ਤੇ ਪ੍ਰਮਾਤਮਾ ਦੇ ਨਾਮ ਨਾਲ ਜੁੜ ਗਏ, ਤੇ ਜਿਹੜੇ ਆਪਣਾ ਆਪ ਨਹੀਂ ਪਛਾਣਦੇ ਉਹਨਾਂ ਨੂੰ ਦੀਵਾਨੇ, ਪਾਗਲ ਤੇ ਮੂਰਖ ਕਿਹਾ ਜਾਂਦਾ ਹੈ ਜੀ। ਕਲਹ ਬੁਰੀ ਸੰਸਾਰ ਵਾਦੇ ਖੱਪੀਐ। ਜਿਹੜੀ ਕਲੇਸ਼ ਆ ਨਾ, ਇਹ ਬਹੁਤ ਮਾੜੀ ਹੁੰਦੀ ਸੰਸਾਰ ਦੇ ਵਿੱਚ। ਸੰਸਾਰ ਦੇ ਵਿੱਚ ਵਾਦ ਵਾਦ ਵੱਧਦਾ। ਸੰਸਾਰ ਦੇ ਵਿੱਚ ਹਰ ਕੋਈ ਬੰਦਾ ਜਿਹੜਾ ਲਾਲਚ ਵਸ ਕਦੇ ਤੇ ਤੇਲ ਦੇ ਖੂਹਾਂ ਵਾਸਤੇ ਲੜਾਈ ਹੁੰਦੀ ਆ, ਤੇ ਕਦੇ ਤਾਂਬੇ ਦੀਆਂ ਖਾਣਾਂ ਵਾਸਤੇ ਲੜਾਈ ਹੁੰਦੀ ਆ, ਕਦੇ ਕਿਤੇ ਕੋਲੇ ਦੀਆਂ ਖਾਣਾਂ ਵਾਸਤੇ ਲੜਾਈ ਹੁੰਦੀ ਹੈ। ਤੇ ਸੰਸਾਰ ਆ ਜਿਹੜਾ, ਲੱਖਾਂ ਲੋਕ ਮਰਦੇ ਜਾਂਦੇ, ਲੱਖਾਂ ਲੋਕ ਉੱਜੜਦੇ ਜਾਂਦੇ ਨੇ। ਤੇ ਕਲਹ ਬੁਰੀ ਸੰਸਾਰ ਵਾਦੇ, ਸੰਸਾਰ ਦੇ ਵਿੱਚ ਕਲੇਸ਼ ਮਾੜੀ ਹੁੰਦੀ ਹੈ, ਤੇ ਜਿਹੜਾ ਵਾਦ ਵਾਦ ਵੱਧਦਾ ਇਹਦੇ ਵਿੱਚ ਹੀ ਬਹੁਤੇ ਲੋਕ ਖੱਪ ਮਰ ਜਾਂਦੇ ਹਨ ਜੀ। ਵਿਣ ਨਾਵੈ ਵੇਕਾਰ ਭਰਮੇ ਪਚੀਐ। ਜਿਹੜੇ ਤੇ ਗੁਰਮੁਖ ਪਿਆਰੇ ਨਾਮ ਜਪਦੇ ਆ ਨਾ, ਉਹ ਕਹਿੰਦੇ ਮਹਾਰਾਜ ਜੀ ਜੇ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਉਹ ਤੇ ਰਾਮ ਨਾਲ ਮਹਾਰਾਜ ਜੀ ਤੇਰਾ ਨਾਮ ਜਪਦੇ ਆ ਤੇ ਤੇਰੇ ਕੋਲੋਂ ਮੰਗਦੇ, ਕਹਿੰਦੇ ਵੀ ਹੋਰ ਕਿਸੇ ਤੋਂ ਮੰਗਣਾ ਮੰਗਣਾ ਨਹੀਂਗਾ।
ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਉ ਸਰੀਰੋਂ ਲੇਹ। ਤੇ ਜੇ ਤੇ ਉਹ ਜਿਹੜੇ ਗੁਰਮੁਖ ਪਿਆਰੇ ਆ ਉਹ ਤੇ ਟਿਕ ਜਾਂਦੇ, ਉਹ ਪ੍ਰਮਾਤਮਾ ਤੋਂ ਮੰਗਦੇ ਆ। ਤੇ ਜਿਹੜੇ ਦੂਜੇ ਦੇਸ਼ਾਂ ਦੇ ਕਬਜ਼ਿਆਂ ਵਾਸਤੇ ਲਾਲਚ ਵਾਸਤੇ ਤੁਰ ਪੈਂਦੇ ਆ, ਉਹ ਆਪਣੇ ਤੇ ਦੇਸ਼ਾਂ ਦੇ ਨੁਕਸਾਨ ਕਰਾਉਂਦੇ ਹੀ ਆ, ਹੋਰਨਾਂ ਦਾ ਵੀ ਬਹੁਤ ਨੁਕਸਾਨ ਹੁੰਦਾ ਤੇ ਜਿਹੜੀ ਸੰਸਾਰ ਦੀ ਲੋਕ ਹੈ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕਰਦੇ ਹਨ। ਇਹ ਕਰਕੇ ਜਿਨ੍ਹਾਂ ਨੂੰ ਵਿਣ ਨਾਵੇਂ ਵੇਕਾਰ ਭਰਮੇ ਪਚੀਏ, ਜਿਹੜੇ ਨਾਮ ਨਹੀਂ ਜਪਦੇ ਉਹ ਭਰਮਾਂ ਵਿੱਚ ਪਚ ਜਾਂਦੇ ਹਨ, ਭਰਮਾਂ ਵਿੱਚ ਗ੍ਰਸਤ ਰਹਿੰਦੇ ਹਨ ਜੀ। ਰਾਹ ਦੋਵੇਂ ਇੱਕ ਜਾਣੈ ਸੋਈ ਸਿਜਸੀ। ਰਾਹ ਦੋ ਆ, ਇੱਕ ਚੰਗਿਆਈ ਦਾ ਤੇ ਇੱਕ ਬੁਰਿਆਈ ਦਾ। ਤੇ ਜਿਹੜਾ ਇਹ ਜਾਣ ਲੈਂਦਾ ਨਾ ਕਿ ਚੰਗਿਆਈ ਚੰਗੀ ਹੈ, ਉਹੋ ਹੀ ਸਿੱਝ ਜਾਂਦਾ ਹੈ, ਉਹੋ ਹੀ ਇਸ ਪਰਮਾਤਮਾ ਦੇ ਨਾਮ ਦੇ ਨਾਲ ਸਥਿਰ ਰਹਿੰਦਾ ਹੈ। ਤੇ ਦੂਸਰਾ ਜਿਹੜਾ ਅੰਤ ਖੁਆਰ ਹੁੰਦਾ ਹੈ ਜੀ। ਕੁਫਰ ਗੋ ਕੁਫਰਾਣੇ ਪਿਆ ਦਜਸੀ। ਦੂਜੇ ਜਿਹੜੇ ਝੂਠ ਬੋਲਣ ਵਾਲੇ ਆ ਤੇ ਉਹ ਝੂਠ ਦੇ ਵਿੱਚ ਹੀ ਸੜਦੇ ਰਹਿੰਦੇ ਹਨ, ਦੱਝਦੇ ਰਹਿੰਦੇ ਹਨ ਜੀ। ਸਭ ਦੁਨੀਆ ਸੁਹਾਨ ਸੱਚ ਸਮਾਈਐ। ਸਾਰੀ ਦੁਨੀਆ ਨਾ ਜਿਹੜੀ ਇਹ ਪ੍ਰਮਾਤਮਾ ਨੇ ਬਣਾਈ ਹੋਈ ਹੈ ਤੇ ਆਪਾਂ ਨੂੰ ਸੱਚ ਦੇ ਨਾਲ ਚੱਲਣਾ ਚਾਹੀਦਾ ਹੈ, ਸੱਚ ਦੇ ਵਿੱਚ ਸਮਾਉਣਾ ਚਾਹੀਦਾ ਹੈ ਜੀ। ਸਿਜੈ ਦਰ ਦੀਵਾਨ ਆਪ ਗਵਾਈਐ। ਜਿਹੜਾ ਆਪਣੇ ਆਪ ਨੂੰ ਗਵਾ ਲੈਂਦਾ ਨਾ, ਜੀਵਦਿਆਂ ਮਰ ਮਾਰ ਨਾ ਪਛੋਤਾਈਐ। ਐਸੀ ਅਵਸਥਾ ਬਣਾ ਲੈ ਕਿ ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ, ਉਹ ਹੀ ਆਪਣੇ ਆਪ ਨੂੰ ਪ੍ਰਮਾਤਮਾ ਦੇ ਦੀਵਾਨ ਦੇ ਵਿੱਚ ਜਾ ਕੇ ਜਿਹੜਾ ਉਹ ਆਪਣੇ ਆਪ ਨੂੰ ਕਹਾ ਸਕਦਾ ਕਿ ਅਸੀਂ ਨਾਮ ਜਪਿਆ ਹੈ, ਕਿਰਤ ਕੀਤੀ ਹੈ, ਵੰਡ ਕੇ ਛਕਿਆ ਹੈ। ਇਸ ਕਰਕੇ ਮਹਾਰਾਜ ਜੀ ਅਸੀਂ ਆਪ ਜੀ ਦੇ ਚਰਨਾਂ ਦੇ ਭੌਰੇ ਹਾਂ, ਸਾਡੇ ਤੇ ਕਰ ਦਿਓ ਕਿਰਪਾ। ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ। ਐਸੀ ਉਹਨਾਂ ਦੇ ਮਨ ਦੀ ਅਵਸਥਾ ਬਣ ਜਾਂਦੀ ਹੈ। ਤੇ ਜਿਹੜੇ ਬਾਕੀ ਜਿਹੜੇ ਲੋਕ ਆ ਉਹ ਵਾਦ ਵਿਵਾਦ ਦੇ ਵਿੱਚ ਇੱਕ ਦੂਜੇ ਦੇਸ਼ਾਂ ਦੇ ਕਬਜ਼ੇ, ਇੱਕ ਦੂਜੀਆਂ ਚੀਜ਼ਾਂ ਵਾਸਤੇ, ਕਿਤੇ ਤੇਲ ਦੀ ਲੜਾਈ, ਕਿਤੇ ਤਾਂਬੇ ਦੀ ਲੜਾਈ, ਕਿਤੇ ਕੋਲੇ ਦੀ ਲੜਾਈ, ਇਹਨਾਂ ਚੀਜ਼ਾਂ ਵਾਸਤੇ ਲੜਾਈ ਲੜਦੇ ਰਹਿੰਦੇ ਹਨ। ਉਹ ਸਦਾ ਹੀ ਆਪਣੇ ਲੋਕਾਂ ਦਾ ਨੁਕਸਾਨ ਕਰਦੇ ਹਨ ਤੇ ਇਸ ਲੁਕਾਈ ਨੂੰ ਲੁਕਾਈ ਦੇ ਆਪਣੇ ਨੁਕਸਾਨ ਕਰਦੇ ਹਨ। ਤੇ ਜਿਹੜੇ ਉਸ ਪਰਮਾਤਮਾ ਦਾ ਨਾਮ ਜਪਦੇ ਹਨ ਉਸ ਦੀਵਾਨ ਦੇ ਵਿੱਚ, ਜਿਨ੍ਹਾਂ ਨੇ ਆਪਣਾ ਆਪ ਨੂੰ ਖਤਮ ਕਰਕੇ ਇੱਕ ਪਰ ਏਕ ਹੀ ਕੀ ਟੇਕ ਸਭ ਹੀ ਕੋ ਗੁਰਦੇਵ ਇੱਕ ਮੰਨ ਕੇ ਚੱਲੇ ਹਨ, ਉਹੋ ਹੀ ਉੱਥੇ ਦਰ ਦੇ ਵਿੱਚ ਪ੍ਰਮਾਣ ਹੁੰਦੇ ਹਨ ਜੀ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ ਬੋਲਿਆ ਗਿਆ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਖ ਹੋਈਆਂ ਭੁੱਲਾਂ ਗਲਤੀਆਂ ਮਾਫ ਕਰ ਦੇਣੀਆਂ। ਉਹ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ।
ਸਭ ਦੁਨੀਆ ਸੁਬਹਾਨ ਸੱਚ ਸਮਾਈਐ, ਸਿਜੈ ਦਰ ਦੀਵਾਨ ਆਪ ਗਵਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।